ਸ਼੍ਰੀ ਮੁਕਤਸਰ ਸਾਹਿਬ ਦੇ ਨਿਵਾਸੀਆਂ ਦੀ ਸਿਹਤ ਨਾਲ ਕਥਿਤ ਤੌਰ ਤੇ ਵੱਡਾ ਖਿਲਵਾੜ ਕਰਦਿਆਂ ਸਥਾਨਕ ਇਲਾਕੇ ਦੇ ਮਲੋਟ ਰੋਡ ਹਾਈਵੇ ਤੇ ਪੇਪਰ ਮਿਲ ਤੋਂ ਮਹਿਜ਼ ਦੋ ਕਿਲੋਮੀਟਰ ਦੇ ਵਕਫੇ ਤੇ ਉਸਾਰੀ ਜਾ ਰਹੀ ਇੱਕ ਕਲੋਨੀ ਵਿੱਚ ਬੀਤੇ ਕੱਲ੍ਹ ਗੈਰ ਕਾਨੂੰਨੀ ਢੰਗ ਨਾਲ ਮਾਈਨਿੰਗ ਕਰਵਾ ਕੇ ਮਿੱਟੀ ਨਾਲ ਭਰਤ ਪਾਏ ਜਾਣ ਦਾ ਮਾਮਲਾ ਸਾਡੀ ਨਿਊਜ਼ ਟੀਮ ਵੱਲੋਂ ਪ੍ਰਮੁੱਖਤਾ ਨਾਲ ਨਸ਼ਰ ਕੀਤਾ ਗਿਆ ਸੀ, ਜਿੱਥੇ ਬੀਤੇ ਕੱਲ੍ਹ ਮਾਈਨਿੰਗ ਵਿਭਾਗ ਦੇ ਐਕਸੀਅਨ ਗਿਤੇਸ਼ ਉਪਵੇਜਾ ਨੇ ਇਸ ਮਾਮਲੇ ਵਿੱਚ ਤੁਰੰਤ ਕਾਰਵਾਈ ਕਰਨ ਦੀ ਗੱਲ ਆਖੀ ਸੀ, ਉੱਥੇ ਹੀ ਐਕਸੀਅਨ ਨੇ ਕੱਲ੍ਹ ਸ਼ਾਮ ਤੱਕ ਡੀ ਵਾਕ ਕਲੋਨੀ ਦੇ ਮਾਲਕਾਂ ਨੂੰ ਇੱਕ ਨੋਟਿਸ ਵੀ ਜਾਰੀ ਕਰ ਦਿੱਤਾ। ਦੋ ਰੁਪਏ ਕਿਊਬਿਕ ਫੁੱਟ ਦੀ ਰਾਇਲਟੀ ਨਾਲ ਪਾਈ ਜਾਣ ਵਾਲੀ ਭਰਤ ਨੂੰ ਜੇਕਰ ਗੈਰ ਕਾਨੂੰਨੀ ਢੰਗ ਨਾਲ ਮਾਈਨਿੰਗ ਕਰਵਾ ਕੇ ਪਾਇਆ ਜਾ ਰਿਹਾ ਹੋਵੇ ਤਾਂ ਇਸ ਗੈਰ ਕਾਨੂੰਨੀ ਗਤੀਵਿਧੀ ਦੇ ਖਿਲਾਫ ਮਾਈਨਿੰਗ ਵਿਭਾਗ ਲੱਖਾਂ ਰੁਪਈਆਂ ਦੇ ਜੁਰਮਾਨੇ ਲਗਾਉਣ ਦਾ ਅਧਿਕਾਰ ਰੱਖਦਾ ਹੈ। ਇਸ ਕਲੋਨੀ ਵਿੱਚ ਗੈਰ ਕਾਨੂੰਨੀ ਮਾਈਨਿੰਗ ਤਸਦੀਕ ਕਰਨ ਤੋਂ ਬਾਅਦ ਮਾਈਨਿੰਗ ਵਿਭਾਗ ਵੱਲੋਂ ਜਾਰੀ ਕੀਤਾ ਗਿਆ ਇਹ ਨੋਟਿਸ ਸੰਭਾਵਨਾ ਬਣਾ ਰਿਹਾ ਹੈ ਕਿ ਉਕਤ ਕਲੋਨਾਈਜ਼ਰਾਂ ਨੂੰ ਵੀ ਭਾਰੀ ਜੁਰਮਾਨਾ ਲੱਗਣਾ ਲਗਭਗ ਤੈਅ ਹੈ। ਵਿਸ਼ੇਸ਼ ਤੌਰ ਤੇ ਇਹ ਵੀ ਦੱਸਣਯੋਗ ਹੈ ਕਿ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਰੁਪਾਣਾ 'ਚ ਸਥਿਤ ਸੇਤੀਆ ਪੇਪਰ ਮਿਲ ਦੇ ਪ੍ਰਦੂਸ਼ਣ ਕਾਰਨ ਮਿਲ ਦੇ ਨੇੜਲਾ ਇਲਾਕਾ ਕੈਂਸਰ, ਦਮਾ, ਟੀਬੀ, ਸਾਹ ਰੋਗ, ਚਮੜੀ ਰੋਗਾਂ ਸਮੇਤ ਅੱਖਾਂ ਦੀਆਂ ਭਿਆਨਕ ਬਿਮਾਰੀਆਂ ਤੋਂ ਪੀੜਤ ਹੋ ਚੁੱਕਿਆ ਹੈ। ਪੇਪਰ ਮਿਲ ਦੇ ਜ਼ਹਿਰੀਲੇ ਧੂੰਏਂ ਅਤੇ ਬਦਬੂਦਾਰ ਵਾਤਾਵਰਣ ਦੀ ਮਾਰ ਨੇੜਲੇ ਇਲਾਕੇ ਵਿੱਚ ਤਿੰਨ ਚਾਰ ਕਿਲੋਮੀਟਰ ਤੱਕ ਵਸਦੇ ਰਕਬੇ ਦੇ ਪਿੰਡ ਗੋਨਿਆਣਾ, ਰੂੜਿਆਂਵਾਲੀ, ਮਹਾਂਬੱਧਰ, ਧਗਾਣਾ, ਬਰਕੰਦੀ ਅਤੇ ਰੁਪਾਣਾ ਆਦਿ ਵਿੱਚ ਲੋਕਾਂ ਦੀ ਸਿਹਤ ਦਾ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ ਹੈ, ਜਿਸ ਨੇ ਵੱਡੇ ਸਵਾਲ ਖੜ੍ਹੇ ਕੀਤੇ ਹਨ ਕਿ ਪ੍ਰਦੂਸ਼ਣ ਅਤੇ ਬਿਮਾਰੀਆਂ ਵੰਡਣ ਵਾਲੀ ਪੇਪਰ ਮਿਲ ਤੋਂ ਮਹਿਜ਼ ਦੋ ਕਿਲੋਮੀਟਰ ਦੇ ਵਕਫੇ ਵਿੱਚ ਸਥਿਤ ਇਸ ਕਲੋਨੀ ਵਿੱਚ ਸਾਫ਼ ਸੁਥਰੇ ਵਾਤਾਵਰਣ ਦੀ ਆਸ ਲੈ ਕੇ ਕਰੋੜਾਂ ਰੁਪਈਆਂ ਦੇ ਸ਼ਾਪਿੰਗ ਮਾਲ ਖਰੀਦਣ ਵਾਲੇ ਦੁਕਾਨਦਾਰ, ਵਪਾਰੀ ਅਤੇ ਰਿਹਾਇਸ਼ੀ ਪਲਾਟਾਂ ਸਮੇਤ ਹੋਰ ਜਾਇਦਾਦਾਂ ਖਰੀਦਣ ਵਾਲੇ ਆਮ ਨਾਗਰਿਕ ਆਖਰਕਾਰ ਕਿਹੜੇ ਭਰਮ ਭੁਲੇਖਿਆਂ ਦੇ ਜਾਲ ਵਿੱਚ ਫਸ ਕੇ ਇੱਥੇ ਆਪਦੀ ਜ਼ਿੰਦਗੀ ਭਰ ਦੀ ਪੂੰਜੀ ਇਨਵੈਸਟ ਕਰਨਗੇ, ਕਿਉਂਕਿ ਉਕਤ ਕਲੋਨੀ ਪੇਪਰ ਮਿਲ ਤੋਂ ਮਹਿਜ਼ ਦੋ ਕਿਲੋਮੀਟਰ ਦੇ ਵਕਫੇ ਤੇ ਸਥਿਤ ਹੋਣ ਕਰਕੇ ਪੇਪਰ ਮਿਲ ਵੱਲੋਂ ਫੈਲਾਏ ਜਾਂਦੇ ਪ੍ਰਦੂਸ਼ਣ ਦੇ ਪ੍ਰਕੋਪ ਅਤੇ ਨਾਮੁਰਾਦ ਬਿਮਾਰੀਆਂ ਤੋਂ ਪ੍ਰਭਾਵਿਤ ਇਲਾਕੇ ਦੀ ਮਾਰ ਦੇ ਅਧੀਨ ਆਉਂਦੀ ਹੈ। ਇੱਥੇ ਨਿਵਾਸ ਕਰਨ ਵਾਲੇ ਲੋਕਾਂ ਤੇ ਪੇਪਰ ਮਿਲ ਦੀਆਂ ਬਿਮਾਰੀਆਂ ਦਾ ਪ੍ਰਕੋਪ ਭਾਰੀ ਰਹਿਣ ਦੀ ਕਥਿਤ ਸੰਭਾਵਨਾ ਬਣ ਰਹੀ ਹੈ। ਫਿਲਹਾਲ ਦੀ ਘੜੀ ਇਹ ਤਸਵੀਰ ਕੁਝ ਦਿਨਾਂ ਬਾਅਦ ਸਾਫ਼ ਹੋਵੇਗੀ ਕਿ ਇਸ ਕਲੋਨੀ ਵਿੱਚ ਵਸਣ ਵਾਲੇ ਲੋਕਾਂ ਦੀ ਸਿਹਤ ਉੱਪਰ ਪੇਪਰ ਮਿਲ ਕਿਹੋ ਜਿਹਾ ਪ੍ਰਭਾਵ ਪਾਉਂਦੀ ਹੈ ਅਤੇ ਗੈਰ ਕਾਨੂੰਨੀ ਮਾਈਨਿੰਗ ਨੂੰ ਲੈ ਕੇ ਮਾਈਨਿੰਗ ਵਿਭਾਗ ਇਸ ਕਲੋਨੀ ਦੇ ਕਲੋਨਾਈਜ਼ਰਾਂ ਤੋਂ ਕੀ ਭਾਰੀ ਜੁਰਮਾਨੇ ਵਸੂਲੇਗਾ ਜਾਂ ਕਿਸੇ ਸਿਆਸੀ ਦਬਾਅ ਦੇ ਚਲਦਿਆਂ ਇਹ ਮਾਮਲਾ ਨੋਟਿਸ ਜਾਰੀ ਕਰਕੇ ਸਰਕਾਰ ਦੀਆਂ ਫਾਈਲਾਂ ਵਿੱਚ ਮਹਿਜ਼ ਰੱਦੀ ਦਾ ਹੀ ਭਾਰ ਵਧਾਵੇਗਾ।
XEN sir.
ਜੀ।
Good evening sir.
Good evening ਜੀ।
ਸਰ, ਅੰਮ੍ਰਿਤਪਾਲ ਬੋਲਦਾ ਜੀ, ਰਿਪੋਰਟਰ। ਆਪਣੀ ਨਾ ਸੁਬਾਹ ਵੀ ਗੱਲ ਹੋਈ ਸੀ ਸਰ, ਉਹ ਡੀ ਵਾਕ ਵਾਲਿਆਂ ਦੇ ਹੋਈ ਕੋਈ ਕਾਰਵਾਈ ਜਿਹੜੇ ਮਾਈਨਿੰਗ ਕਰਦੇ ਨੇ?
ਭਾਈ ਨੋਟਿਸ ਕੱਢਤੇ, ਹੋਰ ਦੱਸੋ ਕੀ ਕਰੀਏ?
ਕੱਢਤੇ ਜੀ। ਚਲੋ ਬਸ ਸਰ, ਮੈਂ ਤੁਹਾਡਾ ਕੁਐਸਚਨ ਇਹ ਪਾਦਾ ਖਬਰ 'ਚ ਵੀ ਵਿਭਾਗ ਨੇ ਕਾਰਵਾਈ ਕਰਤੀ।
ਹਾਂ। ਹਾਂਜੀ ਹਾਂਜੀ, ਬਿਲਕੁਲ ਕਰ ਦੋ, ਕੋਈ ਦਿੱਕਤ ਨਹੀਂ ਬਾਈ ਜੀ।
ਠੀਕ ਠੀਕ ਹੈ ਸਰ, thank you ਜੀ।
ਠੀਕ ਹੈ ਬਾਈ ਜੀ।